ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਸ਼੍ਰੀਮਤੀ ਸੋਮਿਆ ਮਿਸ਼ਰਾ ਆਈਪੀਐਸ ਦੇ ਦਿਸ਼ਾ ਨਿਰਦੇਸ਼ ਸੀਗੇ ਜਿਦੇ ਵਿੱਚ ਇੱਕ ਟੀਮ ਗਠਿਤ ਕੀਤੀ ਗਈ ਸੀ ਵੀ ਪਾਬੰਦੀਸ਼ੁਦਾ ਜਿਹੜੀ ਚਾਈਨਾ ਡੋਰ ਹੈ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜਿਸ ਤੇ ਇੱਕ ਟੀਮ ਐਸਆਈ ਰਾਮ ਪ੍ਰਕਾਸ਼ ਦੇ ਨਿਯਤਤਰਵੇਚ ਅਸੀਂ ਸਾਰੇ ਇਲਾਕੇ ਦੇ ਵਿੱਚ ਮਮਡੂੜ ਦੇ ਵਿੱਚ ਤੇ ਨਾਲ ਦੇ ਲਗਦੇ ਪਿੰਨਾਂ ਦੇ ਵਿੱਚ ਭੇਜੀ ਗਈ ਸੀ ਜਿਨ੍ਹਾਂ ਵਿੱਚੋਂ ਮੁਖਬਰ ਤੋਂ ਇੱਕ ਇਤਲਾਹ ਮਿਲੀ ਕਿ ਸੱਤ ਪਾਲ ਜਿਹੜਾ ਬੀਟੂ ਕਦੀਮ ਦਾ ਬੰਦਾ ਹੈ ਇਹ ਕਰਿਆਨੇ ਦੀ ਦੁਕਾਨ ਚਲਾਉਂਦਾ ਹੈ ਔਰ ਉਹਦੇ ਵਿੱਚ ਇਹ ਕਿਸੇ ਪਾਸਿਓਂ ਚਾਈਨਾ ਡੋਰ ਦੇ ਗੱਟੂ ਲਿਆ ਕੇ ਤੇ ਅੱਗੇ ਲੋਕਾਂ ਨੂੰ ਵੇਚਦਾ ਜਿਸ ਤੇ ਕਾਰਵਾਈ ਕਰਦੇ ਹੋਇਆ ਮੁਕੱਦਮਾ ਨੰਬਰ 5 ਮਿਤੀ 23/1/25 ਨੂੰ 223 BNS ਤੇ ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਅਤੇ এনवायरमेंट ਪ੍ਰੋਟੈਕਸ਼ਨ ਐਕਟ ਦੀ ਧਾਰਾ ਤਹਿਤ ਇਹ ਮੁਕੱਦਮਾ ਇਹਦੇਦਰ ਦਰਜ ਰਜਿਸਟਰ ਕੀਤਾ ਗਿਆ ਜਿਸ ਚ ਅੱਜ ਇਹਨੂੰ ਕੋਰਟ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ ਕਿੰਨੀ ਬਰਾਬਦਈ ਹੈ ਇਹਦੇ ਤੋਂ ਸਾਨੂੰ 8 ਗੱਟੂ ਜਿਹੜੇ ਚਾਈਨਾ ਡੋਰ ਦੇ ਬਰਾਬਦ ਹੋਏ ਆ ਜੇਤੇ ਅਸੀਂ ਕਾਰਵਾਈ ਕਰਕੇ ਇਹਨੂੰ ਅੱਜ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਅਦਾਲਤ ਕਰਾਂਗੇ ਤਾਂ ਨਰਮਾਨ ਲਿਆ ਜਾਊਗਾ ਇਹ ਪਤਾ ਲੱਗਾ ਕਿ ਕਿੱਥੋਂ ਲੈ ਆਂਦੀ ਸੀ ਤੇ ਕੌਣ ਦੇਖ ਗਿਆ ਸੀ ਹਜੇ ਤੱਕ ਤਾਂ ਇਹਨਾਂ ਨੇ ਜਿਹੜੀ ਮੁੜਲੀ ਪੁੱਛਗਿੱਛ ਹੈ ਉਹਦੇ ਵਿੱਚ ਇਹਨੇ ਕੁਝ ਜ਼ਿਕਰ ਨਹੀਂ ਕੀਤਾ ਇਹ ਨਾਮ ਲਉ ਮੈਂ ਇੱਕ ਬੰਦੇ ਦਾ ਨਾਮ ਲੈਂਦਾ ਵੀ ਕੋਈ ਬੰਦਾ ਆਇਆ ਸੀਗਾ ਮੈਨੂੰ ਦੇ ਗਿਆ ਸੀਗਾ ਤੇ ਇਹਨੂੰ ਰਮਾਨ ਹਾਸਲ ਕਰਕੇ ਇਸ ਤੋਂ ਪੁੱਛਗਿੱਛ ਕੀਤੀ ਜਾਊਗੀ ਡੁੰਗਾਈ ਦੇ ਨਾਲ ਇਹ ਜੇ ਘੱਟੂਏ ਦੇ ਪੁਰ ਆਏ ਆ ਤੇ ਉਹ ਕਿੱਥੋਂ ਆਏ ਆ ਸਖਤ ਚੇਤਾਵਨੀ ਹਰਕੀ ਹੈ ਸਾਡੇ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਦੇ ਵੀ ਦਿਸ਼ਾ ਨਿਰਦੇਸ਼ ਨੇ ਤੇ ਡੀਐਸਪੀ ਕਰਨ ਸ਼ਰਮਾ ਜੀ ਉਹ ਵੀ ਆ ਕੇ ਕਈ ਵਾਰ ਇਥੇ ਚੈਕਿੰਗ ਕਰਕੇ ਜਾ ਚੁੱਕੇ ਨੇ ਕਿ ਸਾਰੇ ਬੰਦੂਟ ਵਾਸੀਆਂ ਨੂੰ ਤੇ ਨਾਲ ਦੇ ਲੱਗਦੇ ਪਿੰਡਾਂ ਨੂੰ ਅਸੀਂ ਇਹੀ ਸੰਦੇਸ਼ ਦਿੰਨੇ ਆ ਵੀ ਜੇਕਰ ਤੁਸੀਂ ਚਾਈਨਾ ਡੋਰ ਦੀ ਵਰਤੋਂ ਜਾਂ ਉਹਨੂੰ ਵੇਚੋਗੇ ਜਾਂ ਉਹਦੀ ਵਰਤੋਂ ਕਰੋਗੇ ਤੇ ਉਹ ਰੇਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਔਰ ਇਹਦੇ ਵਿੱਚ ਕਿਸੇ ਦੇ ਵੀ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ ਤੇ ਅਸੀਂ ਅਪੀਲ ਕਰਦੇ ਆ ਵੀ ਜਿਹੜਾ ਆਪਣਾ ਬਸੰਤ ਪੰਚਮੀ ਦਾ ਤਿਉਹਾਰ ਹੈ ਜਿਹੜਾ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਮਨਾਇਆ ਜਾਂਦਾ ਤੇ ਇਹਦੇ ਵਿੱਚ ਧਾਗੇ ਵਾਲੀ ਜਿਹੜੀ ਡੋਰ ਹੈਗੀ ਆ ਕਾਟਨ ਜਿਹਨੂੰ ਕਹਿੰਦੇ ਆ ਉਹਦੇ ਉਹਦੀ ਵਰਤੋਂ ਕਰਕੇ ਜਿਹੜੀ ਆ ਇਹ ਮਨਾਇਆ ਜਾਵੇ ਇਹਦੇ ਵਿੱਚ ਕਿਤੇ ਵੀ ਚਾਈਨਾ ਡੋਰ ਜਾਂ ਪਲਾਸਟਿਕ ਡੋਰ ਜਿਹੜੀ ਆ ਉਹਦੀ ਵਰਤੋਂ ਬਿਲਕੁਲ ਵੀ ਨਾ ਕੀਤੀ ਜਾਵੇ